ਕਲਗੀਧਰ ਪਾਤਸ਼ਾਹ ਜੀ ਨੇ ਪੁੱਛਿਆ ਸੀ, ਓ ਜੈਤਿਆ, ਉਹ ਜਦੋਂ ਸਾਡੇ ਪਿਤਾ ਦੀ ਸ਼ਹੀਦੀ ਹੋਈ, ਉਹ ਦਿੱਲੀ ਵਿੱਚ ਕੋਈ ਸਿੱਖ ਹੋਰ ਅੱਗੇ ਨਾ ਵਧਿਆ। ਜੈਤਿਆ, ਦਿੱਲੀ ਵਿੱਚ ਸਿੱਖਾਂ ਦੇ ਕਿੰਨੇ ਕੁ ਘਰ ਸਨ? ਭਾਈ ਜੈਤਾ ਜੀ ਨੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਪਾਤਸ਼ਾਹ, ਅੱਗੇ ਕੀ ਵਧਣਾ ਸੀ, ਉੱਥੇ ਕਿਹੜੀ ਕਿਸੇ ਦੀ ਪਹਿਚਾਣ ਸੀ? ਘਰ ਤੇ 5-7 ਹਜ਼ਾਰ ਸਿੱਖਾਂ ਦੇ ਦਿੱਲੀ ਵਿੱਚ ਹੋਰ ਵੀ ਹੈਗੇ ਸਨ, ਪਰ ਸਾਰੇ ਬਾਦਸ਼ਾਹ ਔਰੰਗਜ਼ੇਬ ਦੇ ਹੁਕਮ ਤੋਂ ਡਰਦੇ ਮਾਰੇ ਆਪਣੇ ਘਰਾਂ ਵਿੱਚ ਲੁਕ ਗਏ ਸਨ। ਅੰਤਰਜਾਮੀ ਪਾਤਸ਼ਾਹ ਜੀ ਨੇ ਭਾਈ ਜੈਤਾ ਜੀ ਨੂੰ ਬਾਂਹ ਤੋਂ ਫੜ ਕੇ ਗਲ ਨਾਲ ਲਾਉਂਦੇ ਬਚਨ ਕੀਤੇ ਸਨ, ਜੈਤਿਆ, ਹੁਣ ਤੇ ਸਿੱਖ ਸ਼ਾਹੀ ਹੁਕਮ ਤੋਂ ਡਰਦੇ ਮਾਰੇ ਲੁਕ ਗਏ ਨੇ। ਸਮਾਂ ਆਵੇਗਾ ਜੈਤਿਆ, ਐਸਾ ਸਿੱਖ ਪੈਦਾ ਕਰ ਦਿਆਂਗਾ, ਮੇਰਾ ਸਿੱਖ ਲੱਖਾਂ ਦੇ ਵਿੱਚ ਪਹਿਚਾਣਿਆ ਜਾਏਗਾ। ਖਾਲਸਾ ਜੀ।
ਬੋਲੇ ਸੋ ਨਿਹਾਲ।
ਇਸ ਭਾਈ ਜੈਤਾ ਜੀ ਨੂੰ ਬਾਂਹ ਤੋਂ ਫੜ ਕੇ ਗਲ ਨਾਲ ਲਾਉਂਦੇ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਬਚਨ ਕੀਤਾ, ਖਾਲਸਾ ਜੀ। ਰੰਗਰੇਟੇ ਗੁਰੂ ਕੇ ਬੇਟੇ, ਰੰਗਰੇਟੇ ਗੁਰੂ ਕੇ ਬੇਟੇ, ਰੇਟੇ ਗੁਰੂ ਕੇ ਬੇਟੇ, ਰੰਗਰੇਟੇ ਗੁਰੂ ਕੇ ਬੇਟੇ।